ਨਾ ਆਪਣਾ ਕਿਹੜਾ ਮੈਂ ਸੀਨੀਅਰ ਕਨਸਟੇਬਲ ਗੁਰਜੀਤ ਸਿੰਘ ਥਾਣਾ ਗਿਦੜਵਾਈ ਸਰ ਇੱਕ ਲਿਵਾਸ ਟੈਗ ਅਕੋਰਡਿੰਗ ਮਿਲੀ ਸੀ ਕਿੱਥੋਂ ਮਿਲੀ ਸੀ ਤੇ ਸਵੇਰ ਜੋੜੀਆਂ ਦਾ ਪਿੰਡ ਗੁਰੂ ਸਾਹਿਬ ਤੋਂ ਮਿਲੀ ਸੀ ਇਹਦਾ 72 ਘੰਟੇਾਂ ਅਸਤੇ ਸਿਵਲ ਹਸਪਤਾਲ ਗਿਦੜਵਾ ਦੀ ਮੌਤ ਦੇ ਵਿੱਚ ਰੱਖਿਆ ਸੀ ਉਥੋਂ ਰੈਫਰ ਕਰਤਾ ਸੀ ਡੈੱਡ ਬਡੀ ਨੂੰ ਉਹਦੀ ਸਨਾਖਤ ਨਹੀਂ ਹੋ ਸਕੀ ਸੀ ਇੱਥੇ ਸਿਵਲ ਹਸਪਤਾਲ ਸ਼ਹੀਦ ਮਕਸਤ ਸਾਹਿਬ ਦੇ ਡਾਕਟਰਾਂ ਪਾਸੋਂ ਇਹਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਜੋ ਡੈੱਡ ਬੋਡੀ ਦਾ ਸੰਸਕਾਰ ਕਰਵਾਇਆ ਹੈ ਦਵਿੰਦਰ ਗਾਂਧੀ ਪ੍ਰਦਾਨ ਬਾਬਾ ਸ਼ਨੀਦੇਵ ਸੇਵਾ ਸਟੇਜ ਰਜਿਸਟ੍ਰੇਸ਼ਨੀ ਮਕਸਰ ਸਾਹਿਬ ਸਰ ਇੱਕ ਲਵਾਰਸ ਡੈੱਡ ਬੋਡੀ ਦਾ ਸੰਸਕਾਰ ਕੀਤਾ ਗਿਆ ਤੁਹਾਡੇ ਵੱਲੋਂ ਕੀ ਕਹਿਣ ਚਾਹੋ ਇਹ ਥਾਣਾ ਗਿੱਦੜਵਾ ਪੁਲਿਸ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਇੱਕ ਪਿੰਡ ਗੁਰੂ ਸਰ ਦੇ ਨੇੜੇ ਜਿਹੜੀਆਂ ਜੋੜੀਆਂ ਨਹਿਰਾਂ ਲੱਗਦੀਆਂ ਉਹਦੇ ਵਿੱਚ ਇੱਕ ਲਵਾਰਸ ਫਲਾਸ਼ ਦੇਖੀ ਗਈ ਸੀ ਜਿਸ ਦੀ ਲੋਕਾਂ ਨੇ ਸੂਚਨਾ ਦਿੱਤੀ ਸੀ ਥਾਣਾ ਗਿੱਦੜਵਾ ਨੂੰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਬਾਹਰ ਕਢਵਾਤਾ ਸੀ ਤੇ ਲਾਸ਼ ਨੂੰ ਸਨਾਰਕ ਲਈ ਗਿੱਦੜਵਾ ਦੇ ਸਿਵਲ ਹਸਪਤਾਲ ਦੇ ਵਿੱਚ ਰੱਖਵਾ ਦਿੱਤਾ ਗਿਆ ਸੀ ਮੋਰਚਰੀ ਚ ਜੀ ਸਿਵਲ ਹ ਦੇਸ ਹਸਪਤਲ ਵਿੱਚ ਰੈਫਰ ਕਰ ਦਿੱਤਾ ਸੀ ਪੋਸਟਮਾਰਟ ਵਾਸਤੇ ਅੱਜ ਪੋਸਟਮਾਰਟ ਤੋਂ ਬਾਅਦ ਸਰਕਾਰੀ ਡਾਕਟਰਾਂ ਦੇ ਸ਼੍ਰੀ ਮੁਕਸਰ ਸਾਹਿਬ ਦੇ ਹਸਪਤਲ ਪਸਤੋਲ ਵਿੱਚੋਂ ਕਰਵਾ ਕੇ ਲਾਸ਼ ਨੂੰ ਤਨਸਕਰ ਥਾਣਾ ਗਿੱਦੜਵਾ ਪੁਲਿਸ ਦੇ ਵਿਧੂਦਵੀ ਮੌਜੂਦਗੀ ਵਿੱਚ ਬਾਬਾ ਸ਼ਨੀ ਦੇ ਸੇਵਾ ਸੁਸਾਇਟੀ ਨੇ ਭਠੰਡਾ ਰੋਡ ਦੇ ਸ਼ਮਸ਼ਾਨ ਘੜ ਵਿੱਚ ਕਰਵਾ ਦਿੱਤਾ। ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ ਨਿਊਜ਼। ਸੋ ਅੱਜ ਹੀ ਸਬਸਕ੍ਰਾਈਬ ਕਰੋ ਸਾਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼ ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼